ਗੁਰਪ੍ਰੀਤ।
ਹਾਂਜੀ।
ਆ ਜਾ, ਫੁਲਕਾ ਖਾ ਲਾ, ਆਪਾਂ ਖਾਣ ਲੱਗੇ ਆਂ।
ਨਹੀਂ ਭਾਬੀ, ਮੇਰਾ ਮਨ ਨਹੀਂ ਹੈਗਾ, ਮੇਰਾ ਨਹੀਂ ਜੀ ਕਰਦਾ ਪਿਆ ਕੁਛ ਖਾਣ ਨੂੰ।
ਕੀ ਹੋਇਆ ਤੈਨੂੰ? ਕੁਝ ਹੋਇਆ ਹੈ?
ਹੋਣ ਨੂੰ ਰਹਿ ਕੀ ਗਿਆ, ਤੁਹਾਨੂੰ ਪਤਾ ਹੀ ਹੈ। ਪਰਸੋਂ ਮੁੰਡਾ ਵੀ ਲੈ ਗਿਆ ਮੇਰਾ ਸੋਨੂੰ। ਮੈਂ ਤੁਹਾਨੂੰ ਪਤਾ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ। ਫਿਰ ਮੈਂ ਪਹਿਲੇ ਕੁੜੀ ਬਿਨਾਂ ਕਿੰਨੇ ਦਿਨ ਰਹੀ ਇੱਥੇ, ਚੱਲ ਮੁੰਡਾ ਮੇਰੇ ਕੋਲ ਹੈ, ਉਹ ਛੋਟਾ, ਤੁਹਾਨੂੰ ਪਤਾ ਉਹਨੂੰ ਕਿੰਨੀ ਮਾਂ ਦੀ ਜ਼ਰੂਰਤ ਹੈ। ਪਰ ਉਹਨੇ ਨਹੀਂ ਸੋਚਿਆ, ਉਹ ਫਿਰ ਵੀ ਲੈ ਗਿਆ ਆਪਣੀ ਜਿੱਦ 'ਤੇ ਅੜ ਕੇ। ਪਰ ਮੈਂ ਨਹੀਂ ਆਪਣੇ ਬੱਚਿਆਂ ਬਿਨਾਂ ਰਹਿ ਸਕਦੀ। ਪਤਾ ਨਹੀਂ ਮੈਂ ਇੱਥੇ ਖਾਵਾਂ, ਉਹ ਮੇਰਾ ਮੁੰਡਾ ਉੱਥੇ ਭੁੱਖਾ ਬੈਠਾ ਹੋਣਾ ਹੈ। ਮੈਂ ਨਹੀਂ ਖਾ ਸਕਦੀ ਕੁਛ, ਮੇਰਾ ਤਾਂ ਕੁਛ ਖਾਣ ਨੂੰ ਜੀਅ ਨਹੀਂ ਕਰਦਾ ਪਿਆ।
ਮੇਰੀ ਗੱਲ ਸੁਣ ਧਿਆਨ ਨਾਲ, ਸਾਰਾ ਕੁਝ ਸਹੀ ਹੋ ਜਾਏਗਾ, ਬਸ ਥੋੜਾ ਜਿਹਾ ਟਾਈਮ ਦੇ। ਵੇਖ, ਮੈਨੂੰ ਪਤਾ ਵਾ ਕੋਈ ਵੀ ਮਾਂ ਆਪਣੇ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ, ਜੋ ਮਰਜ਼ੀ ਹੋ ਜੇ, ਪਰ ਬੱਚੇ ਨਹੀਂ ਛੱਡ ਸਕਦੀ। ਮੈਂ ਸਮਝ ਸਕਦੀ ਹਾਂ ਤੇਰਾ ਦੁੱਖ ਕਿ ਭਾਜੀ ਆਣ ਕੇ ਮੁੰਡੇ ਨੂੰ ਵੀ ਲੈ ਗਏ ਆ ਗੁੱਸੇ 'ਚ। ਵੇਖ ਨਾ, ਗੁੱਸੇ 'ਚ ਕਰਦੇ ਪਏ ਆ ਸਾਰਾ ਕੁਝ। ਮੈਂ ਮੰਮੀ ਜੀ ਨੂੰ ਕਹਿੰਦੀ ਪਈ ਆ ਕਿ ਮੰਮੀ ਜੀ, ਗੁਰਪ੍ਰੀਤ ਦਾ ਕੁਝ ਸੋਚੋ। ਤੇਰੇ ਭਰਾ ਸੋਚਣ ਡੇ ਆ ਬਾਊ, ਹੌਸਲਾ ਰੱਖ।
ਭਰਾ ਸੋਚਦੇ ਵੇ, ਲੱਗਦਾ ਤੇ ਨਹੀਂ ਪਿਆ ਮੈਨੂੰ। ਮੰਮੀ ਵਿਚਾਰੇ ਕਿੰਨੇ ਹੱਥ ਪੱਲੇ ਮਾਰਦੇ ਪਏ ਆ, ਕਦੀ ਕਿਸੇ ਕੋ ਮੰਗ, ਕਦੀ ਕਿਸੇ ਕੋ ਮੰਗ। ਮੇਰੇ ਕਰਕੇ ਉਹਨਾਂ ਨੂੰ ਕਿੰਨੇ ਅੱਗੇ ਹੱਥ ਜੋੜਨੇ ਪੈਂਦੇ ਪਏ ਆ।
ਚੱਲ ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਕੁਝ ਕਰਦੀ ਆ। ਭਰੋਸਾ ਹੈ ਨਾ ਤੈਨੂੰ ਮੇਰੇ ਤੇ?
ਤੁਹਾਡੇ ਤੇ ਹੀ ਤੇ ਭਰੋਸਾ ਹੈਗਾ ਮੈਨੂੰ ਹੁਣ।
ਮੈਨੂੰ ਪਤਾ ਹੈ ਗੁਰਪ੍ਰੀਤ, ਇਹ ਸਾਰੀਆਂ ਚੀਜ਼ਾਂ ਤੂੰ ਤਾਂ ਹੀ ਮੈਨੂੰ ਸੁਣਾਉਣ ਡਈ ਆ ਕਿ ਮੈਂ ਕੁਝ ਕਰਾਂ, ਤੇ ਮੈਂ ਕਰ ਵੀ ਸਕਦੀ ਆ। ਮੈਨੂੰ ਪਤਾ ਤੂੰ ਮੇਰੇ ਤੋਂ ਕਿਉਂ ਆਸ ਰੱਖਣ ਦੀ ਆ।
ਮੈਨੂੰ ਹੁਣ ਤੁਹਾਡੇ ਤੋਂ ਹੀ ਆਸ ਹੈ ਭਾਬੀ ਕਿ ਤੁਸੀਂ ਮੇਰਾ ਘਰ ਬਚਾ ਸਕਦੇ ਹੋ।
ਚੱਲ। ਮੈਂ
ਅੱਜ ਭਾਬੀ ਵੇਖੋ, ਮੇਰੀ ਮੰਮੀ ਕਿੰਨਾ ਬਦਲ ਗਈ ਹੈ, ਤੁਹਾਨੂੰ ਪਤਾ ਹੀ ਹੈ। ਨਹੀਂ ਤੇ ਉਹਨੇ ਜੇ ਪਹਿਲੇ ਵਰਗੀ ਹੁੰਦੀ ਤਾਂ ਉਹਨੇ ਠੱਗੀਆਂ ਇੱਧਰੋਂ ਕਰ, ਉੱਧਰੋਂ ਮੰਗ, ਧੋਖੇ ਨਾਲ ਕਿੰਨੇ ਪੈਸੇ ਇਕੱਠੇ ਕਰ ਲੈਣੇ ਸੀ। ਪਰ ਹੁਣ ਮੇਰੀ ਮੰਮਾ ਚੇਂਜ ਹੋ ਗਏ ਹੈ, ਹੁਣ ਉਹ ਕਿਸੇ ਦਾ ਵੀ ਨਹੀਂ ਬੁਰਾ ਕਰਨਗੇ, ਨਾ ਉਹ ਇਹੋ ਜਿਹੇ ਪੈਸਿਆਂ ਨਾਲ ਮੇਰਾ ਘਰ ਵਸਾਉਣਗੇ ਕਦੀ ਵੀ।
ਸਹੀ ਕਹਿੰਨੀ ਪਈ ਆ ਗੁਰਪ੍ਰੀਤ, ਜੇ ਮੰਮੀ ਪਹਿਲੇ ਵਾਂਗ ਹੁੰਦੇ ਤੇ ਉਹਨਾਂ ਨੇ ਕਿਤੋਂ ਨਾ ਕਿਤੋਂ ਠੱਗੀਆਂ ਠੋਰੀਆਂ ਮਾਰ ਕੇ ਜਿੰਨਾ ਹਿੱਸਾ ਮੰਗਦਾ ਸੀ ਨਾ ਸੋਨੂ ਭਾਜੀ, ਉਹਨਾਂ ਨੇ ਓਨੇ ਹਿੱਸੇ ਦੇ ਪੈਸੇ ਪੇ ਕਰ ਦੇਣੇ ਸੀ। ਪਰ ਮੈਨੂੰ ਪਤਾ ਵਾ ਕਿ ਸ਼ਾਇਦ ਮੰਮੀ ਜੀ ਹੁਣ ਬਦਲਣ ਦੇ ਨੇ, ਤਾਂ ਹੀ ਉਹ ਵਿਚਾਰੇ ਦੁਖੀ ਹੋਂਦੇ ਨੇ, ਪਰ ਇਦਾਂ ਦਾ ਕੁਝ ਨਹੀਂ ਕਰਨ ਦੇ। ਚੱਲ ਮੇਰੇ ਤੇ ਆਸ ਰੱਖ, ਮੈਂ ਤੈਨੂੰ ਕਹਿਣ ਡਈ ਆ ਨਾ, ਮੈਂ ਕੁਝ ਨਾ ਕੁਝ ਕਰਦੀ ਆ। ਚੱਲ ਆ ਉੱਠ ਸ਼ਦੈਣੇ, ਰੋਟੀ ਖਾ ਆਣ ਕੇ।
ਪਤਾ ਨਹੀਂ ਮੁੰਡੇ ਨੇ ਖਾਧੀ ਹੈ ਕਿ ਨਹੀਂ ਖਾਧੀ।
ਖਾ ਲੇਗਾ ਬਾਊ, ਜੇ ਉਹ ਇੱਥੋਂ ਲੈ ਕੇ ਗਿਆ ਵਾ ਨਾ ਬੱਚਿਆਂ ਨੂੰ, ਤੇ ਉਹਨੂੰ ਵੀ ਪਤਾ ਵਾ ਵੀ ਉਹਨਾਂ ਨੂੰ ਰੋਟੀ ਪਾਣੀ ਖਵਾਉਣਾ ਵਾ। ਕੋਈ ਪਿਓ ਆਪਣੇ ਬੱਚਿਆਂ ਦਾ ਮਾੜਾ ਨਹੀਂ ਸੋਚਦਾ ਕਦੀ। ਜੇ ਮਾਂ ਪਿਆਰ ਕਰਦੀ ਆ ਨਾ ਬੱਚਿਆਂ ਨਾਲ, ਤੇ ਪਿਓ ਵੀ ਕਰਦਾ ਹੀ ਹੁੰਦਾ ਵਾ। ਉਹ ਤੇ ਬਸ ਗੁੱਸੇ 'ਚ ਭਾਜੀ ਇਦਾਂ ਕਰੀ ਜਾਣ ਡੇ ਆ ਕਿ ਹਿੱਸਾ ਦਓ, ਹਿੱਸਾ ਦਓ, ਮੈਂ ਓਨਾ ਚਿਰ ਗੁਰਪ੍ਰੀਤ ਨੂੰ ਨਹੀਂ ਲੈ ਕੇ ਜਾਣਾ, ਤਾਂ ਕਰਕੇ ਤੈਨੂੰ ਸਜ਼ਾ ਦੇਣ ਡੇ ਆ।
ਭਾਬੀ, ਗੱਲ ਸਜ਼ਾ ਦੇਣ ਦੀ ਹੈ ਤੇ ਮੈਨੂੰ ਸਜ਼ਾ ਦੇਵੇ ਨਾ, ਤੇ ਮੇਰੇ ਬੱਚਿਆਂ ਨੂੰ ਕਿਉਂ ਦਿੰਦਾ ਹੈ? ਤੁਹਾਨੂੰ ਪਤਾ ਪਹਿਲੇ ਕਿਵੇਂ ਮਿੰਟ ਮਿੰਟ ਤੇ ਫੋਨ ਕਰਕੇ ਪੁੱਛਦਾ ਸੀ ਕਿ ਬੱਚਿਆਂ ਨੇ ਰੋਟੀ ਖਾਧੀ ਕਿ ਨਹੀਂ ਖਾਧੀ, ਤੇ ਹੁਣ ਉਹੀ ਮਾਂ ਤੋਂ ਬੱਚੇ ਅੱਡ ਕਰਕੇ, ਤੇ ਬੱਚੇ ਮਾਂ ਤੋਂ ਬਿਨਾਂ ਰੋਟੀ ਖਾਂਦੇ? ਉਹ ਤੇ ਵੈਸੇ ਨਹੀਂ ਖਾਂਦੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਮੇਰੇ ਬੱਚੇ ਮੇਰੇ ਹੱਥੋਂ ਹੀ ਰੋਟੀ ਖਾਂਦੇ ਹੈ। ਕਦੀ ਖਾ ਲਈ, ਕਦੀ ਨਹੀਂ ਖਾ ਲਈ। ਜੋ ਮਾਂ ਨੇ ਕੇਅਰ ਕਰਨੀ, ਨਹੀਂ ਪਾਪਾ ਕਰ ਸਕਦੇ, ਉਹ ਤੇ ਮੈਨੂੰ ਪਤਾ ਹੈ ਨਾ।
ਗੁਰਪ੍ਰੀਤ, ਮੈਂ ਤੇਰਾ ਦੁੱਖ ਸਮਝ ਸਕਦੀ ਆ। ਕੋਈ ਗੱਲ ਨਹੀਂ, ਸਬਰ ਰੱਖ ਥੋੜਾ ਜਿਹਾ, ਥੋੜਾ ਟਾਈਮ ਤੇ ਦੇ ਸਾਨੂੰ। ਮੈਂ ਮੰਮੀ ਜੀ ਨੂੰ ਸਮਝਾਉਣੀ ਆ ਕਿ ਮੰਮੀ, ਆਪਾਂ ਉਹਦੇ ਬਾਰੇ ਕੁਝ ਸੋਚੀਏ ਤੇ ਉਹਨੂੰ ਆਪਣੇ ਘਰੇ ਘੱਲੀਏ।
ਸਬਰ ਤੇ ਨਹੀਂ ਹੁੰਦਾ ਪਿਆ ਹੁਣ ਮੇਰੇ ਕੋਲ। ਮੇਰੇ ਕੋਲ ਨਹੀਂ ਸਬਰ ਹੁੰਦਾ। ਮੈਂ ਨਹੀਂ ਹੁਣ ਜੀਣਾ ਇੱਥੇ, ਮੈਂ ਨਹੀਂ ਰਹਿ ਸਕਦੀ ਆਪਣੇ ਬੱਚਿਆਂ ਤੋਂ ਬਿਨਾਂ।
ਨਾ ਗੁਰਪ੍ਰੀਤ, ਵੇਖ।
ਮੈਨੂੰ ਕੁਛ ਨਹੀਂ ਚੰਗਾ ਲੱਗਦਾ ਪਿਆ।
ਜੇ ਇਦਾਂ ਹਿੰਮਤ ਹਾਰੇਂਗੀ ਨਾ, ਤੇ ਫਿਰ ਤੇ ਬਹੁਤ ਪ੍ਰੋਬਲਮ 'ਚ ਫਸ ਜਾਏਂਗੀ ਤੂੰ। ਜਦੋਂ ਕੋਈ ਦੁੱਖ ਹੁੰਦਾ ਵਾ ਨਾ ਜਨਾਨੀ ਤੇ, ਉਦੋਂ ਹਿੰਮਤ ਤੋਂ ਕੰਮ ਲੈਣਾ ਚਾਹੀਦਾ ਵਾ। ਬਾਕੀ ਤੇਰਾ ਕੋਈ ਕਸੂਰ ਨਹੀਂ ਆ, ਤੇਰੀਆਂ ਮਾਂ ਦੀਆਂ ਕੀਤੀਆਂ ਸਭ ਤੇਰੇ ਅੱਗੇ ਆਉਣ ਡੀਆਂ ਵਾ। ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਚੱਲ, ਮੈਂ ਮੰਮੀ ਜੀ ਨਾਲ ਕਰਦੀ ਆ ਗੱਲ, ਠੀਕ ਆ?
ਹੁਣ ਨਹੀਂ ਮੇਰੇ ਕੋਲ ਸਬਰ ਹੁੰਦਾ। ਮੈਂ ਨਹੀਂ ਜੀ ਸਕਦੀ ਆਪਣੇ ਬੱਚਿਆਂ ਤੋਂ ਬਿਨਾਂ, ਮੈਂ ਨਹੀਂ ਜੀ ਸਕਦੀ।
ਹਾਂ Shammi.
ਬਣ ਗਈ ਰੋਟੀ?
ਹਾਂ, ਇਹ ਖਾਣ ਡਏ ਸੀ ਅੰਦਰ ਰੋਟੀ ਇਹਨਾਂ ਨੂੰ।
ਯਾਰ, ਗੁਰਪ੍ਰੀਤ ਦੇ ਤਰਲੇ ਕਰਕੇ ਆਈ ਆ ਕਿ ਰੋਟੀ ਖਾ ਲਾ, ਉਹ ਕਹਿੰਦੀ ਮੈਂ ਨਹੀਂ ਖਾਣੀ ਹੈਗੀ। ਦੀਦੀ, ਫੇਰ ਰੋਈ ਜਾਣ ਡਈ ਆ।
ਮੈਂ ਵੀ ਉਹਨੂੰ ਸਵੇਰੇ ਕਿਹਾ ਸੀ ਰੋਟੀ ਰਾਟੀ ਤੇ ਖਾ, ਦੱਸ ਰੋਟੀ ਨਾਲ ਕਾਹਦਾ ਗੁੱਸਾ ਵਾ ਤੇਰਾ? ਤੇ ਪਰ ਨਹੀਂ ਖਾਧੀ ਉਹਨੇ ਸਵੇਰ ਦੀ।
ਪਰਸੋਂ ਦਾ ਸੋਨੂ ਭਾਜੀ ਮੁੰਡਾ ਵੀ ਲੈ ਗਏ ਆ ਨਾ, ਉਦਣ ਦਾ ਜ਼ਿਆਦਾ ਹੀ ਟੁੱਟ ਗਈ ਆ ਕੁਝ, ਰੋਈ ਜਾਣ ਡਈ ਆ। ਕਹਿੰਦੀ ਮੈਂ ਕੁਝ ਖਾ ਲੈਣਾ ਵਾ, ਮੈਂ ਮਰ ਜਾਣਾ ਵਾ, ਮੈਂ ਨਹੀਂ ਜੀ ਸਕਦੀ ਏਦਾਂ।
ਆਹ ਕਿੱਦਾਂ ਦੀਆਂ ਗੱਲਾਂ ਹੋਈਆਂ? ਮਰਨਾ ਵੀ ਕਿਹੜਾ ਹੁੰਦਾ ਵਾ ਕਿ ਮੈਂ ਮਰ ਜਾਣਾ ਵਾ, ਲਾਈਫ ਤੋਂ ਤੰਗ ਹੋ ਕੇ ਮਰ ਜਾਓ? ਆਹ ਕਿਹੜਾ ਤਰੀਕਾ ਵਾ?
ਦੀਦੀ, ਦੱਸੋ ਹੁਣ ਮੈਂ ਕੀ ਕਰਾਂ? ਮੈਨੂੰ ਸੁਣਾਉਂਦੀ ਆ ਬਾਰ-ਬਾਰ, ਭਾਬੀ ਤੂੰ ਕੁਝ ਕਰ, ਭਾਬੀ ਤੂੰ ਕੁਝ ਕਰ। ਮੇਰੀ ਗੱਲ ਸੁਣੋ, ਤੁਸੀਂ ਕੀਤੀ ਰਾਜੂ ਭਾਜੀ ਨਾਲ ਗੱਲ?
ਮੈਂ ਤੇ Shammi ਉਹਨਾਂ ਨਾਲ ਗੱਲ ਕੀਤੀ ਆ, ਪਰ ਉਹ ਤੇ ਕੋਈ ਹਾਮੀ ਨਹੀਂ ਭਰਦੇ ਪਏ। ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਉਹਨਾਂ ਨੂੰ ਜ਼ਿਆਦਾ ਕੰਪੈਲ ਕਰਾਂ ਕਿ ਨਹੀਂ ਤੁਸੀਂ ਕਰੋ, ਕਰੋ। ਤੈਨੂੰ ਪਤਾ ਮਸਾਂ ਤੇ ਘਰ ਸਾਡਾ ਠੀਕ ਹੋਇਆ ਵਾ। ਮੈਂ ਫਿਰ ਉਹ ਕੁਛ ਕਰਕੇ ਮੁੜ ਕੇ ਫਿਰ ਉਹ ਵਿਗੜ ਜਾਣਗੇ ਤੇ ਫਿਰ ਮੈਨੂੰ ਉਹੀ ਕੁਛ ਹੀ ਜੋ ਕੁਛ ਪਹਿਲੇ ਹੁੰਦਾ ਰਿਹਾ ਵਾ।
ਹੁਣ ਮੈਂ ਪੇਕਿਆਂ ਤੋਂ ਤੇ ਜਾ ਕੇ ਲਿਆ ਨਹੀਂ ਸਕਦੀ, ਤੈਨੂੰ ਪਤਾ ਨਾ ਕੱਲ ਮੰਮੀ ਕਿੰਨੇ ਖੁਸ਼ ਗਏ ਆ ਇੱਥੋਂ। ਤੇ ਜੇ ਮੈਂ ਫੇਰ ਉਹਨਾਂ ਨੂੰ ਜਾ ਕੇ ਕੁਛ ਕਿਹਾ ਤੇ ਉਹਨਾਂ ਨੇ ਕਹਿਣਾ ਲੈ ਆ ਕੱਲ ਦਾ ਦਿਨ ਰਾਤ ਨਿਕਲੀ ਆ ਤੇ ਸਵੇਰੇ ਫਿਰ ਤੂੰ ਆ ਗਈ ਆ।
ਨਹੀਂ ਨਹੀਂ ਦੀਦੀ, ਪੇਕਿਆਂ ਨੂੰ ਬਿਲਕੁਲ ਤੰਗ ਨਹੀਂ ਕਰਨਾ। ਮੈਂ ਤੇ ਤੁਹਾਨੂੰ ਤਾਂ ਕਹਿਣ ਡਈ ਆ ਕਿ ਰਾਜੂ ਭਾਜੀ ਨੂੰ ਇੰਨਾ ਤੇ ਪੁੱਛੋ ਕਿ ਭੈਣ ਦਾ ਕੀ ਕਰਨਾ ਵਾ ਜਿਹੜੀ ਘਰੇ ਬੈਠੀ ਆ। ਆਪਣਾ ਘਰ ਤੇ ਤੂੰ ਸਵਾਰ ਲਿਆ ਹੈਨਾ, ਵਧੀਆ ਹੋ ਕੇ ਬਹਿ ਗਿਆ, ਤੇ ਉਹ ਜਿਹੜੀ ਬਰੂਹਾਂ ਤੇ ਬੈਠੀ ਆ ਉਹਦਾ ਕੀ ਸੋਚਿਆ ਵਾ ਹੁਣ? ਪਹਿਲੇ ਉਸ ਮਾਂ ਦਾ ਸਾਥ ਦਿੰਦਾ ਰਿਹਾ ਵਾ ਜਦੋਂ ਠੱਗੀਆਂ ਠੋਰੀਆਂ ਮਾਰਨੀਆਂ ਸੀ, ਤੇ ਹੁਣ ਮਾਂ ਨੂੰ ਤੂੰ ਕੱਲੀ ਛੱਡਤਾ। ਹੁਣ ਉਹ ਵਿਲਕ ਵਿਲਕ ਕੇ ਮਾਵਾਂ ਧੀਆਂ ਮਰਨ ਡਈਆਂ ਨੇ ਦੋਵੇਂ ਜਾਣੀਆਂ। ਸੋਚਣਾ ਕਿੰਨੇ ਆ? ਇੱਕ ਉੱਦਾਂ ਘਰੋਂ ਬੇਘਰ ਹੋਇਆ ਵਾ, ਉਹ ਫੋਨ ਤੱਕ ਨਹੀਂ ਚੁੱਕਦਾ।
ਸ਼ੰਮੀ, ਹੁਣ ਅਸੀਂ ਕੀ ਕਰੀਏ? ਅਸੀਂ ਕੀ ਕਰ ਸਕਦੀਆਂ ਵਾ? ਸਾਡੇ ਕੋਲ ਤਾਂ ਕੁਛ ਹੈ ਨਹੀਂ ਆ ਜਿਹੜਾ ਮੈਂ ਫੜਾ ਦੇਵਾਂ ਕਿ ਲੈ ਫੜ ਤੂੰ ਲੈ ਜਾ। ਹੁਣ ਇਹ ਜਾਣਨ ਤੇ ਇਹਨਾਂ ਦੀ ਮੰਮੀ ਜਾਣੇ, ਇਹਨਾਂ ਦੋਵਾਂ ਦਾ ਹੀ ਬਣਦਾ ਵਾ। ਹੁਣ ਮੈਂ ਕੀ ਕਰ ਸਕਦੀ ਆ ਫਿਰ? ਇਹ ਸੋਚਣ ਕੀ ਕਰਨਾ ਵਾ ਉਹਦਾ।
ਚੰਗਾ ਸਿਆਪੇ ਨੂੰ ਫੜੀ ਆ ਮੈਂ ਵੀ ਵਿੱਚ ਇਹਨਾਂ ਦੇ, ਐਵੇਂ ਰਹਿਣ ਡਈ ਆ ਇੱਥੇ। ਨਾ ਮੇਰੇ ਬੰਦੇ ਦਾ ਕੋਈ ਅਤਾ ਪਤਾ ਵਾ, ਮੈਂ ਇੱਥੇ ਕਰਦੀ ਕੀ ਆ ਵੈਸੇ, ਐਵੇਂ ਮੁੱਖ ਦੇ ਝਗੜੇ ਝਬੇਲੇ। ਪਹਿਲੇ ਤੇ ਦੀਦੀ ਮੈਂ ਤੁਹਾਡੇ ਕਰਕੇ ਰਹਿਣ ਡਈ ਸੀ ਕਿ ਤੁਹਾਡੀ ਲਾਈਫ ਸੈੱਟ ਨਹੀਂ ਆ, ਮੇਰੇ ਬਿਨਾਂ ਤੁਹਾਡਾ ਇਸ ਘਰ 'ਚ ਕੋਈ ਨਹੀਂ ਆ। ਪਰ ਅੱਜ ਮੈਨੂੰ ਇਦਾਂ ਲੱਗਦਾ ਆ ਕਿ ਤੁਸੀਂ ਆਪਣੇ ਘਰ 'ਚ ਸਹੀ ਹੋ ਗਏ ਹੋ, ਭਾਜੀ ਤੁਹਾਡਾ ਸਾਥ ਦੇਣ ਲੱਗ ਪਏ ਨੇ। ਮੈਨੂੰ ਲੱਗਦਾ ਵਾ ਹੁਣ ਮੇਰਾ ਵੈਸੇ ਕੰਮ ਤੇ ਕੋਈ ਨਹੀਂ ਹੈਗਾ ਇੱਥੇ, ਮੈਂ ਕੀ ਕਰਨ ਨੂੰ ਰਹਿਣ ਡਈ ਆ। ਗੁਰਪ੍ਰੀਤ ਤੇ ਮੰਮੀ ਜੀ ਉਹ ਵੈਸੇ ਨਹੀਂ ਮੇਰੇ ਕੁਝ ਲੱਗਦੇ ਜੋ ਕੁਝ ਕਰਦੇ ਰਹੇ ਆ। ਬੇਸ਼ੱਕ ਦੀਦੀ ਅੱਜ ਕਿੰਨੀ ਵੀ ਚੰਗੀ ਬਣਦੀ ਪਈ ਹੈ ਨਾ ਗੁਰਪ੍ਰੀਤ, ਪਰ ਤੁਹਾਨੂੰ ਪਤਾ ਵਾ ਜੋ ਕੁਛ ਇਹਨੇ ਮੇਰੇ ਨਾਲ ਕੀਤਾ ਤੇ ਤੁਹਾਡੇ ਨਾਲ ਕੀਤਾ, ਮੈਨੂੰ ਉਹ ਸਭ ਚੀਜ਼ਾਂ ਯਾਦ ਆਉਂਦੀਆਂ ਨੇ ਤੇ ਬੜਾ ਗੁੱਸਾ ਚੜਦਾ ਵਾ, ਪਰ ਮੈਂ ਕੁਝ ਬੋਲ ਨਹੀਂ ਸਕਦੀ।
ਉਹੀ ਤੇ ਸ਼ੰਮੀ, ਮੈਨੂੰ ਤੇ ਆਹ ਪੁਰਾਣੀਆਂ ਗੱਲਾਂ ਭੁੱਲਦੀਆਂ ਨਹੀਂ ਆ, ਪਰ ਕੀ ਕਰਨਾ ਵਾ ਹੁਣ, ਭੁੱਲਣਾ ਹੀ ਪੈਣਾ ਵਾ ਨਾ ਜੇ ਆਪਾਂ ਅੱਗੇ ਵਧਣਾ ਵਾ ਤੇ। ਗੁਰਪ੍ਰੀਤ ਨੇ ਵੀ ਕੁਛ ਚੰਗਾ ਨਹੀਂ ਕੀਤਾ ਸਾਡੇ ਨਾਲ।
ਉਹੀ ਨਾ ਦੀਦੀ, ਦੂਜਿਆਂ ਦੀਆਂ ਧੀਆਂ ਨਾਲ ਤੇ ਬੰਦਾ ਬੜੀ ਛੇਤੀ ਕਰ ਲੈਂਦਾ ਵਾ, ਜਦ ਆਪਣੀ ਧੀ ਤੇ ਬੀਤਦੀ ਆ ਨਾ, ਪਤਾ ਹੀ ਉਹਨੂੰ ਫੇਰ ਲੱਗਦਾ ਵਾ ਦੁੱਖ ਹੁੰਦਾ ਕੀ ਆ।
ਹੁਣ ਮੰਮੀ ਜੀ ਆ, ਮੈਨੂੰ ਪਤਾ ਵਾ ਅੰਦਰੋਂ ਬਿਲਕੁਲ ਟੁੱਟੇ ਪਏ ਆ, ਪਰ ਹੁਣ ਅਸੀਂ ਕੀ ਕਰੀਏ? ਤੇ ਉਹ ਵੀ ਨਹੀਂ ਕੁਛ ਕਰ ਸਕਦੇ, ਉਹ ਹੁਣ ਕਿੱਥੋਂ ਲਿਆ ਕੇ ਦੇਣ? ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਕਿ ਗੁਰਪ੍ਰੀਤ ਦਾ ਕੀ ਕਰੀਏ।
ਅੱਗੇ ਬੜਾ ਚਪੜ ਚਪੜ ਕਰਦੀ ਹੁੰਦੀ ਸੀ ਮਾਤਾ, ਹੁਣ ਤੇ ਜਿੰਨਾ ਪੁੱਛੋ ਬਸ ਓਨਾ ਹੀ ਜਵਾਬ ਦਿੰਦੀ ਆ, ਅੱਗੋਂ ਕੋਈ ਗੱਲ ਨਹੀਂ ਕਰਦੀ। ਮੇਰੇ ਹਿਸਾਬ ਨਾਲ ਸਵੇਰ ਦੀ ਅਮਨ ਨੂੰ ਫੋਨ ਲਾਉਣ ਡਈ ਆ ਅੱਜ, ਪਰ ਮੇਰੇ ਹਿਸਾਬ ਨਾਲ ਉਹਨੇ ਫੋਨ ਚੁੱਕਿਆ ਨਹੀਂ ਆ। ਮੈਂ ਵੀ ਸੁਣਨਾ ਚਾਹੁੰਦੀ ਸੀ ਕਿ ਉਹ ਅੱਗੋਂ ਕੀ ਕਹਿੰਦਾ ਵਾ, ਉਹਨੇ ਘਰੇ ਆਉਣਾ ਵਾ ਜਾਂ ਨਹੀਂ ਆਉਣਾ, ਚਾਹੁੰਦਾ ਕੀ ਆ ਉਹ। ਬਾਕੀ ਗੁਰਪ੍ਰੀਤ ਨੇ ਤੇ ਮੈਨੂੰ ਉਦੋਂ ਦੱਸ ਹੀ ਦਿੱਤਾ ਵਾ ਕਿ ਉਹਦਾ ਕੀ ਹਿਸਾਬ ਕਿਤਾਬ ਆ।
ਸ਼ੰਮੀ, ਜੋ ਤੂੰ ਸੋਚਣ ਡਈ ਆ ਨਾ ਉਹ ਠੀਕ ਨਹੀਂਗਾ। ਇਹ ਤੇਰਾ ਘਰ ਆ ਤੇ ਐਂਡ ਤੇ ਉਹਨੇ ਇੱਥੇ ਹੀ ਆਉਣਾ ਵਾ, ਜਿੰਨਾ ਮਰਜ਼ੀ ਜੋ ਮਰਜ਼ੀ ਕਰੀ ਜਾਵੇ ਬਾਹਰੋਂ।
ਦੀਦੀ,
ਤੂੰ ਇਹ ਨਾ ਮਨ 'ਚ ਸੋਚ ਕਿ ਤੇਰਾ ਇੱਥੇ ਕੋਈ ਨਹੀਂ ਹੈਗਾ, ਅਸੀਂ ਸਾਰੇ ਤੇਰੇ ਆਪਣੇ ਆ ਨਾ।
ਇੱਕ ਜਨਾਨੀ ਦਾ ਬੰਦੇ ਬਿਨਾਂ ਕੀ ਵਜੂਦ ਆ?
ਸ਼ੰਮੀ, ਮੈਨੂੰ ਪਤਾ ਵਾ ਜੋ ਆਪਣਾ ਬੰਦਾ ਉਹ ਆਪਣਾ ਹੀ ਹੁੰਦਾ ਵਾ, ਪਰ ਅਸੀਂ ਵੀ ਤੇ ਤੇਰੇ ਸਾਰੇ ਆਪਣੇ ਹੀ ਆ ਨਾ। ਤੂੰ ਸਾਡੇ ਕਰਕੇ ਇੱਥੇ ਰਹਿਣ ਡਈ ਆ। ਅਮਨ ਨੇ ਵੀ ਇੱਕ ਦਿਨ ਆ ਹੀ ਜਾਣਾ ਵਾ, ਕਿੱਥੇ ਜਾਣਾ ਉਹਨੇ?
ਦੀਦੀ, ਅੱਜ ਤੱਕ ਮੈਂ ਇੱਥੇ ਰਹੀ ਆ ਆਪਣਾ ਘਰ ਸਮਝ ਕੇ, ਤੁਹਾਡੇ ਸਾਰਿਆਂ ਕਰਕੇ ਹੀ ਰਹੀ ਆ।
ਕਿਉਂ ਨਹੀਂ ਪਿੱਛੇ ਮੁੜ ਕੇ ਵੇਖਿਆ? ਸਭ ਤੁਹਾਡੇ ਕਰਕੇ। ਤੁਸੀਂ ਦੁਖੀ ਸੀ ਇਸ ਘਰ 'ਚ, ਮੈਨੂੰ ਕੁਝ ਚੰਗਾ ਨਹੀਂ ਸੀ ਲੱਗਦਾ। ਮੰਮੀ ਜੀ ਹੁਣੀ ਠੀਕ ਨਹੀਂ ਸੀ, ਮੈਨੂੰ ਕੁਝ ਸਹੀ ਨਹੀਂ ਸੀ ਲੱਗਦਾ। ਮੈਂ ਸਭ ਨੂੰ ਸੁਧਾਰਨਾ ਚਾਹੁੰਦੀ ਹਾਂ, ਪਰ ਹੁਣ ਲੱਗਦਾ ਆ ਹੌਲੀ ਹੌਲੀ ਮੇਰਾ ਕੰਮ ਖਤਮ ਹੁੰਦਾ ਜਾਣ ਡਿਆ ਵਾ। ਬਸ ਗੁਰਪ੍ਰੀਤ ਰਹਿ ਗਈ ਆ, ਇਹਦਾ ਵੀ ਘਰ ਵਸ ਜੇ ਤੇ ਆਪਣੇ ਘਰੇ ਚੱਲ ਜੇ, ਫਿਰ ਮੈਂ ਟੈਨਸ਼ਨ ਫ੍ਰੀ ਆ।
ਸ਼ੰਮੀ, ਤੂੰ ਸਾਡੇ ਸਾਰਿਆਂ ਕਰਕੇ ਏਡਾ ਵੱਡਾ ਬਲੀਦਾਨ ਦੇਣ ਡਈ ਆ।
ਦੀਦੀ, ਮੈਂ ਕਿਤੇ ਨਾ ਕਿਤੇ ਆਸਾਂ ਲਾਈਆਂ ਸੀ ਕਿ ਚੱਲ ਮੇਰਾ ਪਿਓ ਸਿਰ ਤੇ ਨਹੀਂ ਆ, ਮੇਰਾ ਵਿਆਹ ਹੋਊਗਾ, ਮੇਰਾ ਘਰ ਵਾਲਾ ਮੇਰੇ ਸਾਰੇ ਸੁਪਨੇ ਪੂਰੇ ਕਰੂਗਾ, ਜੋ ਮੈਂ ਚਾਹੂੰਗੀ ਨਾ ਉਹ ਕਰਿਆ ਕਰੂਗਾ, ਮੇਰੇ ਨਾਲ ਬੜਾ ਪਿਆਰ ਕਰੂਗਾ, ਮੈਨੂੰ ਇੱਜ਼ਤ ਦਊਗਾ, ਮੈਂ ਉਹਨੂੰ ਇੱਜ਼ਤ ਦਊਂਗੀ, ਮੇਰੇ ਸੁਪਨੇ ਪੂਰੇ ਹੋਣਗੇ। ਪਰ ਮੈਨੂੰ ਤੇ ਇੱਕ ਲਾਲਚੀ ਟੱਕਰ ਗਿਆ, ਇੱਕ ਠੱਗ, ਜਿਹਨੂੰ ਪੈਸਿਆਂ ਤੋਂ ਬਿਨਾਂ ਕੁਝ ਦਿਖਾਈ ਨਹੀਂ ਦਿੰਦਾ, ਉਹਨੂੰ ਪਤਾ ਹੀ ਨਹੀਂ ਆ ਪਿਆਰ ਕਹਿੰਦੇ ਕਿਹਨੂੰ ਆ। ਮੈਂ ਇੱਕ ਜਨਾਨੀ ਨਾਲ ਵਿਆਹ ਕਰਾਇਆ ਵਾ, ਉਹ ਕੀ ਕਰਦੀ ਹੋਊਗੀ ਮੇਰੇ ਬਿਨਾਂ? ਮੈਨੂੰ ਕਵਾਉਂਦਾ ਨਹੀਂ, ਬੁਲਾਉਂਦਾ ਨਹੀਂ, ਕੋਈ ਟਾਈਮ ਨਹੀਂ ਸਪੈਂਡ ਕਰਦਾ ਉਹਦੇ ਨਾਲ, ਕਿਤੇ ਲੈ ਕੇ ਨਹੀਂ ਜਾਂਦਾ, ਕੋਈ ਦੁੱਖ ਸੁੱਖ ਨਹੀਂ, ਬਸ ਉਹਦੇ ਵਾਸਤੇ ਸਾਰਾ ਕੁਝ ਪੈਸਾ ਹੀ ਆ। ਜੇ ਪੈਸਾ ਹੈਗਾ ਆ, ਠੀਕ ਆ, ਤੇ ਜੇ ਨਹੀਂ ਮਿਲਦਾ ਪਿਆ, ਚਲੋ ਤੂੰ ਕੌਣ ਤੇ ਮੈਂ ਕੌਣ।
ਚੱਲ ਸ਼ੰਮੀ, ਸ਼ਾਂਤ ਹੋ ਜਾ ਤੂੰ, ਐਵੇਂ ਆਪਣਾ ਦਿਲ ਨਾ ਦੁਖਾ।
ਚਲੋ ਦੀਦੀ, ਕੋਈ ਗੱਲ ਨਹੀਂ, ਮੈਂ ਤੇ ਵੈਸੇ ਇਮੋਸ਼ਨਲ ਹੋ ਗਈ। ਆਪਾਂ ਗੁਰਪ੍ਰੀਤ ਦਾ ਕੀ ਕਰੀਏ? ਸਿਚੁਏਸ਼ਨ ਤੇ ਉਹੀ ਬਣੀ ਪਈ ਆ ਫੇਰ ਦਿਲ ਤੇ ਕਿ ਉਹਦਾ ਹੁਣ ਘਰ ਕਿੱਦਾਂ ਸਵਾਰਨਾ ਵਾ।
ਕੋਈ ਗੱਲ ਨਹੀਂ ਸ਼ੰਮੀ, ਆਪਾਂ ਇਹਨਾਂ ਨਾਲ ਗੱਲ ਕਰਦੀਆਂ ਦੋਵੇਂ ਜਣੀਆਂ, ਕੁਝ ਦੱਸਣਗੇ ਹੀ।
ਭਾਜੀ ਕਹਿੰਦੇ ਪਏ ਆ ਮੈਂ ਜੋ ਕੁਛ ਬਣਾਇਆ ਵਾ ਸਹੁਰੇ ਦਾ ਦਿੱਤਾ ਵਾ, ਮੈਂ ਨਹੀਂ ਦੇ ਸਕਦਾ। ਕਿਤੇ ਨਾ ਕਿਤੇ ਦੀਦੀ ਉਹ ਤੇ ਫਿਰ ਤੁਹਾਡਾ ਹੀ ਹਿੱਸਾ ਹੋ ਗਿਆ ਨਾ, ਤੁਹਾਡੇ ਵੱਲੋਂ ਚੱਲ ਜਾਊਗਾ ਸਾਰਾ ਕੁਝ। ਉਹ ਤੇ ਮਸਾਂ ਮਸਾਂ ਤੇ ਬੰਦਾ ਸੁਧਰਿਆ ਵਾ ਤੇ ਆਪਣਾ ਘਰ ਸਹੀ ਕੀਤਾ ਉਹਨੇ।
ਫਿਰ ਹੁਣ ਕੀ ਕਰ ਸਕਦੇ ਆ ਸ਼ੰਮੀ ਆਪਾਂ?
ਲੱਗਦਾ ਮੈਨੂੰ ਹੀ ਕੁਛ ਕਰਨਾ ਪਊਗਾ।
ਸ਼ੰਮੀ, ਤੂੰ ਕੀ ਕਰਨਾ ਵਾ?
ਦੀਦੀ ਕੀ ਕਰਾਂ, ਸੋਚਣ ਡਈ ਆ ਕਿ ਮੈਂ ਕੀ ਕਰਾਂ, ਜਾਂ ਮੈਂ ਆਪਣੀ ਮਾਂ ਦੀ ਸਲਾਹ ਲਵਾਂ ਜਾਂ ਇਕੱਲੀ ਸੋਚਾਂ।
ਜੋ ਵੀ ਕਰਨਾ ਨਾ ਸੋਚ ਸਮਝ ਕੇ ਹੀ ਕਰੀ, ਕਿਉਂਕਿ ਮੰਮੀ ਤੇਰੀ ਨੇ ਨਾ ਸਾਰਾ ਕੁਝ ਤੇਰੇ ਤੇ, ਮੈਨੂੰ ਪਤਾ ਤੇਰੇ ਕੋਲ ਸਾਰਾ ਕੁਝ ਹੈਗਾ ਵਾ, ਕਾਗਜ਼ ਵੀ ਉਹਨਾਂ ਨੇ ਤੈਨੂੰ ਦੇ ਦਿੱਤੇ ਜ਼ਮੀਨ ਦੇ ਸਭ ਕੁਝ। ਹੁਣ ਤੂੰ ਉਹਨਾਂ ਤੇ ਵਿਸ਼ਵਾਸ ਨਾ ਤੋੜੀ, ਉਹਨਾਂ ਨੂੰ ਪੁੱਛ ਕੇ ਜੋ ਕਰਨਾ ਉਹ ਕਰੀ।
ਦੀਦੀ, ਤੁਹਾਨੂੰ ਆਪਣੀ ਭੈਣ ਤੇ ਯਕੀਨ ਹੈ ਨਾ?
ਕਿ ਉਹ ਕੁਝ ਗਲਤ ਨਹੀਂ ਕਰੂਗੀ। ਨਾ ਮੈਂ ਕਿਸੇ ਨਾਲ ਗਲਤ ਹੋਣ ਦੇਵਾਂਗੀ, ਨਾ ਮੈਂ ਆਪਣੇ ਆਪ ਨਾਲ ਗਲਤ ਕਰਾਂਗੀ। ਤੁਹਾਨੂੰ ਇੰਨਾ ਪਤਾ ਹੈ ਨਾ?
ਮੈਨੂੰ ਪਤਾ ਵਾ ਇੰਨਾ, ਤੂੰ ਬਹੁਤ ਸਿਆਣੀ ਆ, ਜੋ ਵੀ ਕਰੇਂਗੀ ਠੀਕ ਹੀ ਕਰੇਂਗੀ।
ਮੈਂ ਆਪਣੇ ਬੱਚਿਆਂ ਬਿਨਾਂ ਨਹੀਂ ਜੀ ਸਕਦੀ। ਮੈਂ ਉਹਨਾਂ ਬਿਨਾਂ ਇੱਕ ਪਲ ਵੀ ਰਹਿ ਨਹੀਂ ਸਕਦੀ। ਤੇ ਉਹਨੇ ਇੱਕ ਮਿੰਟ ਵੀ ਸੋਚਿਆ ਨਹੀਂ ਕਿ ਕਿਵੇਂ ਰਹੂਗੀ। ਉਹਨੇ ਕਿਵੇਂ ਮੇਰੇ ਤੋਂ ਬੱਚੇ ਅੱਡ ਕਰਤੇ। ਬਸ ਹੁਣ ਮੈਂ ਜੀ ਨਹੀਂ ਸਕਦੀ ਉਹਦੇ ਬਿਨਾਂ। ਮੇਰੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਰਹਿ ਗਿਆ। ਬਸ ਤੂੰ ਹੀ ਮੇਰਾ ਆਖਰੀ ਸਹਾਰਾ ਹੈ। ਮੇਰਾ ਜੀ ਨਹੀਂ ਕਰਦਾ ਮਰਨ ਨੂੰ, ਪਰ ਮੈਂ ਮਜਬੂਰ ਹਾਂ। ਇੱਕ ਮਾਂ ਆਪਣੇ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ। ਸੋਨੂ, ਤੂੰ ਮੇਰੇ ਬੱਚਿਆਂ ਦਾ ਧਿਆਨ ਰੱਖ। ਅੱਜ ਮੈਂ ਆਪਣੀ ਜ਼ਿੰਦਗੀ ਖਤਮ ਕਰ ਹੀ ਲੈਣੀ।
ਗੁਰਪ੍ਰੀਤ!
ਛੱਡੋ ਭਾਬੀ।
ਕੀ ਕਰਨ ਡਈ ਆ?
ਛੱਡੋ।
ਆਹ ਕੀ ਤਰੀਕਾ ਵਾ? ਖਾਂਸੀ ਦੀ ਦਵਾਈ ਸਾਰੀ ਪੀ ਚੱਲੀ ਆ।
ਮੈਂ ਨਹੀਂ ਜੀਣਾ ਹੁਣ।
ਚੱਲ ਇੱਧਰ ਮੰਮੀ ਕੋ, ਛੇਤੀ ਆ।
ਛੱਡੋ ਭਾਬੀ ਤੁਸੀਂ ਮੈਨੂੰ।
ਚੁੱਪ ਕਰ। ਮੰਮੀ ਜੀ, ਸ਼ੰਮੀ।
ਕੀ ਹੋਇਆ ਦੀਦੀ?
ਬਹਿ ਇੱਥੇ। ਆ ਵੇਖ ਲਓ ਇਹਦੀ ਕਰਤੂਤ।
ਕੀ ਹੋਇਆ?
ਆਹ ਖਾਂਸੀ ਦੀ ਸਾਰੀ ਦਵਾਈ ਗਟਰ ਚੱਲੀ ਸੀ।
ਹਾਂ।
ਹਾਂ।
ਉਹ ਤਾਂ ਮੈਂ ਇੱਕਦਮ ਉੱਪਰ ਚੱਲ ਗਈ।
ਹਾਏ, ਆ ਕੀ ਕਰਨ ਡਈ? ਜੇ ਤੈਨੂੰ ਕੁਝ ਹੋ ਜਾਂਦਾ ਤੇ ਫੇਰ?
ਹੋ ਜਾਂਦਾ ਜੀ, ਹੋ ਜਾਂਦਾ। ਮੈਂ ਆਪਣੇ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ, ਤੁਹਾਨੂੰ ਪਤਾ ਹੈ।
ਗੁਰਪ੍ਰੀਤ, ਆਹ ਕਿਹੜੀ ਵਡਿਆਈ ਆ ਦੱਸ? ਐਦਾਂ ਕਰੀਦਾ ਵਾ? ਕੋਈ ਹਿੰਮਤ ਵੀ ਰੱਖੀਦੀ ਆ। ਤੈਨੂੰ ਮੈਂ ਕਿਸ ਸਵੇਰ ਦਾ ਕੀ ਸਮਝਾਉਣ ਡਈ ਆ ਦੱਸ?
ਬਥੇਰੇ ਹੱਥ ਪੱਲੇ ਮਾਰਦੇ ਪਏ ਸਾਰਿਆਂ ਨੇ, ਪਰ ਕੁਛ ਨਹੀਂ ਮੁੱਕਦਾ ਪਿਆ। ਮੈਂ
ਲੈ ਗੁਰਪ੍ਰੀਤ, ਕੁਛ ਤੇ ਕਰਾਂਗੇ ਹੀ ਨਾ। ਆਹ ਕਿਹੜਾ ਨਾਲੇ ਗੱਲ ਹੋਈ ਭਲਾ?
ਤੇ ਮਰਨ ਦਾ ਕੋਈ ਹੱਲ ਥੋੜਾ? ਤੇਰੇ ਬੱਚੇ ਬਰਬਾਦ ਹੋ ਜਾਣੇ ਸੀ, ਬੱਚੇ ਰੁਲਦੇ ਫਿਰਦੇ ਨੇ ਸੜਕਾਂ ਤੇ, ਜਿਸ ਤਰ੍ਹਾਂ ਤੂੰ ਹੀ ਰੁਲੇ ਜੇ।
ਨਹੀਂ, ਉਦਾਂ ਤੂੰ ਕਹਿੰਨੀ ਮੈਂ ਆਪਣੇ ਬੱਚਿਆਂ ਬਗੈਰ ਰਹਿ ਨਹੀਂ ਸਕਦੀ, ਬੱਚੇ ਤੇਰੇ ਬਗੈਰ ਰਹਿ ਲੈਂਦੇ ਉੱਥੇ? ਕੁਛ ਸੋਚਿਆ ਕਰ ਗੁਰਪ੍ਰੀਤ ਕਰਨ ਲੱਗੀ।
ਗੁਰਪ੍ਰੀਤ, ਮਰਨਾ ਕੋਈ ਸੋਲੂਸ਼ਨ ਹੈ? ਹਰ ਚੀਜ਼ ਦਾ ਡਟ ਕੇ ਮੁਕਾਬਲਾ ਕਰੀਦਾ ਜ਼ਿੰਦਗੀ 'ਚ, ਮਰੀਦਾ ਨਹੀਂ ਆ। ਮਰਨਾ ਤੇ ਡਰਪੋਕਾਂ ਦਾ ਕੰਮ ਹੁੰਦਾ ਵਾ। ਮਰ ਤੇ ਝੱਟ ਜਾਈਦਾ ਵਾ, ਪਰ ਜ਼ਿੰਦਗੀ 'ਚ ਮੁਸ਼ਕਲਾਂ 'ਚ ਜੀਣਾ ਬਹੁਤ ਔਖਾ ਹੁੰਦਾ ਵਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਤੈਨੂੰ ਮੈਂ ਸਵੇਰੇ ਵੀ ਸਮਝਾਇਆ ਸੀ ਕਿ ਗੁਰਪ੍ਰੀਤ, ਕੁਝ ਨਾ ਕੁਝ ਸੋਚਦੇ ਆ, ਸੋਚਦੇ ਆ। ਤੇਰੇ ਕਰਕੇ ਮੰਮੀ ਜੀ ਵੀ ਟੈਨਸ਼ਨ 'ਚ ਆ, ਦੀਦੀ ਵੀ ਟੈਨਸ਼ਨ 'ਚ ਆ।
ਜੇ ਪੁੱਤ ਤੈਨੂੰ ਅੱਜ ਕੁਝ ਹੋ ਜਾਂਦਾ, ਤੇਰੇ ਬੱਚੇ ਰੁਲ ਜਾਣੇ ਸੀ। ਆਪਣੇ ਬੱਚਿਆਂ ਕਰਕੇ ਜੀ ਨਾ ਤੂੰ।
ਮੰਮੀ, ਉਹਨਾਂ ਵਾਸਤੇ ਜਿੰਦੀ ਪਈ ਸਾਂ ਇੰਨੀ ਦੇਰ ਦੀ, ਪਰ ਮੈਂ ਹੁਣ ਨਹੀਂ ਜੀ ਸਕਦੀ।
ਗੁਰਪ੍ਰੀਤ, ਇੰਨੀ ਛੇਤੀ ਹੌਸਲਾ ਨਹੀਂ ਹਾਰੀਦਾ ਹੁੰਦਾ। ਤੈਨੂੰ ਤੇਰੇ ਘਰ ਪਹੁੰਚਾਵਾਂਗੇ, ਪਰ ਹਿੰਮਤ ਤੇ ਰੱਖ।
ਇਹਦਾ ਤੇ ਐ ਵਿਸ਼ਵਾਸ ਟੁੱਟਿਆ ਪਿਆ ਵਾ, ਜਿੱਦਾਂ ਕਿਸੇ ਤੇ ਕੋਈ ਵਿਸ਼ਵਾਸ ਹੀ ਨਾ ਹੋਵੇ, ਨਾ ਮਾਂ ਤੇ, ਨਾ ਭਰਜਾਈਆਂ ਤੇ, ਨਾ ਭਰਾਵਾਂ ਤੇ ਰਹਿ ਗਿਆ ਇਹਨੂੰ ਕੋਈ।
ਜਿੰਨਾ ਭਰਾਵਾਂ ਨੇ ਸਾਥ ਨਹੀਂ ਦਿੱਤਾ, ਕੌਣ ਦੇਗਾ ਮੇਰਾ ਸਾਥ?
ਤੇ ਅਸੀਂ ਕੋਸ਼ਿਸ਼ ਕਰਦੇ ਪਏ ਆ ਨਾ ਗੁਰਪ੍ਰੀਤ, ਕੁਝ ਸਹਿਨਸ਼ੀਲਤਾ ਵੀ ਕੋਈ ਚੀਜ਼ ਹੁੰਦੀ ਆ।
ਚੱਲ।
ਬੱਚੇ ਵੀ ਤੇ ਉੱਥੇ ਤੇਰੇ ਬਿਨਾਂ ਦੁਖੀ ਆ ਨਾ।
ਸ਼ਾਂਤ ਹੋ ਜਾ। ਚੁੱਪ ਕਰ ਜਾ।
ਉਹਨਾਂ ਦਾ ਕੌਣ ਆ? ਭਾਜੀ ਤੇ ਆਪਣੇ ਕੰਮ ਤੇ ਚਲ ਜਾਂਦੇ ਹੋਣੇ ਆ। ਉਹ ਵਿਚਾਰੇ ਇਕੱਲੇ ਕੀ ਕਰਦੇ ਹੋਣਗੇ ਸਾਰਾ ਦਿਨ? ਸਾਰਾ ਦਿਨ ਮਾਂ ਨੂੰ ਲੱਭਦੇ ਹੋਣੇ ਆ। ਪੜਨ ਜਾਂਦੇ ਆ, ਕੁੜੀ ਤੇ ਪੜਨ ਵੀ ਜਾਂਦੀ ਆ, ਉਹਨੂੰ ਕੌਣ ਰੋਟੀ ਪਾਣੀ ਦਿੰਦਾ ਹੋਏਗਾ ਵਿਚਾਰੀ ਨੂੰ?
ਸ਼ੰਮੀ, ਆਹ ਤੇ ਬਹੁਤ ਗਲਤ ਗਲਤ ਗੱਲ ਹੈ। ਜੇ ਮੈਂ ਨਾ ਟਾਈਮ ਤੇ ਪਹੁੰਚਦੀ, ਕੁਝ ਵੀ ਹੋ ਸਕਦਾ ਸੀ।
ਚਪੇੜ ਛੱਡਣੀ ਸੀ ਇਹਦੇ ਇੱਕ ਵੱਟ ਕੇ।
ਛੱਡੀ ਆ।
ਜੇ ਅੱਗੇ ਤੋਂ ਇਹੋ ਜਿਹਾ ਕੰਮ ਕੀਤਾ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਆਪਾਂ ਨਾ ਛੇਤੀ ਸੋਚੀਏ ਕੀ ਕਰਨਾ ਵਾ, ਤੇ ਇਹਨੂੰ ਇਹਦੇ ਘਰ ਪਹੁੰਚਾਈਏ।
ਚਲ ਆ ਗੁਰਪ੍ਰੀਤ, ਅੰਦਰ ਚਲੀਏ।
ਉਵੇਂ ਉਹਨੇ ਇੱਥੇ ਸੁੱਟਿਆ ਵਾ, ਤੇ ਜੇ ਇਹਨੂੰ ਕੁਝ ਹੋ ਜਾਂਦਾ ਤੇ ਉਹਨੇ ਕਹਿਣਾ ਸੀ, ਮੈਂ ਤੇ ਆਪਣੀ ਜਨਾਨੀ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ।
ਉਹੀ ਨਾ।
ਮੇਰੇ ਬੱਚਿਆਂ ਦੀ ਮਾਂ ਦਿਓ ਤੁਹਾਡੇ ਕੋਲ ਆਈ ਸੀ।
ਉਹਨੇ ਦੂਜੇ ਪਾਸੇ ਹੋ ਜਾਣਾ ਮੁੜ ਕੇ।
ਇੱਥੇ ਕਿਸੇ ਨੇ ਕੁਝ ਕਿਹਾ ਹੋਣਾ ਜਿਹੜਾ ਉਹਨੇ ਇਦਾਂ ਕੀਤਾ ਵਾ। ਬਾਅਦ ਵਿੱਚ ਉਲਟੇ ਕੇਸ ਪੇਕਿਆਂ ਤੇ ਪੈ ਜਾਂਦੇ ਹੁੰਦੇ ਆ।
ਤੇ ਬੱਝੇ ਨਹੀਂ ਛੁੱਟਣਾ ਸੀ ਆਪਾਂ, ਜੇ ਕੁਝ ਹੋ ਜਾਂਦਾ ਇਹਨੂੰ ਤੇ। ਆਪਾਂ ਛੇਤੀ ਛੇਤੀ ਇਹਨਾਂ ਨਾਲ ਗੱਲ ਕਰੀਏ ਸਾਰਿਆਂ ਨਾਲ ਤੇ ਇਹਨੂੰ ਇਹਦੇ ਘਰ ਤੋਰੀਏ। ਦਿਮਾਗ ਉਹੋ ਜਿਹਾ ਹੀ ਆ ਇਹਦਾ ਵੀ ਖੋਤਾ।
ਸਹੀ ਗੱਲ ਹੈ ਦੀਦੀ, ਕੁਝ ਤੇ ਕਰਨਾ ਪੈਣਾ ਇਹਦਾ। ਇਹ ਤੇ ਬਹੁਤੀ ਸ਼ਦੈਣ ਹੈ।
ਰੱਬਾ, ਬਸ ਕਰ, ਬੜੇ ਇਮਤਿਹਾਨ ਲੈ ਲਏ, ਹੁਣ ਨਾ ਕੁਝ ਕਰ। ਹੁਣ ਨਹੀਂ ਮੇਰੇ ਕੋਲ ਕੁਝ ਵੇਖਿਆ ਜਾਣ ਡਿਆ। ਅੱਜ ਤਾਂ ਮੈਨੂੰ ਆਪਣੀਆਂ ਗੱਲਾਂ ਦਾ ਪਛਤਾਵਾ ਹੋਣ ਡਿਆ। ਹੁਣ ਤਾਂ ਅੱਗੇ ਵੀ ਡਿਆ ਸੀ। ਅੱਜ ਕੁੜੀ, ਮੇਰੀ ਆਪਣੀ ਧੀ, ਕਿਤਨਾ ਵਿਲਕਣ ਡਈ ਆ ਕਿ ਕਿਸੇ ਤਰੀਕੇ ਮਾਂ ਮੈਨੂੰ ਕੁਝ ਨਾ ਕੁਝ ਦੇ ਕੇ ਮੇਰੇ ਸਹੁਰੇ ਭੇਜ ਦੇ। ਤੇ ਮੈਂ ਕੀ ਕਰਦੀ ਰਹੀ? ਉਹ ਕੁਝ ਤੇ ਕਰਦੀ ਰਹੀ ਜੋ ਕੁਝ ਤੇ ਮੇਰੀ ਧੀ ਨਾਲ ਹੋਣ ਡਿਆ। ਮੈਂ ਵੀ ਉਹਨਾਂ ਨੂੰ ਕੁੱਟ ਮਾਰ ਕੇ ਉਹਨਾਂ ਦੇ ਪੇਕੇ ਭੇਜ ਦੇਣਾ ਤੇ ਕਹਿਣਾ, ਆਹ ਕੰਮ ਕਰਕੇ ਫੇਰ ਹੀ ਆਇਓ, ਪੈਸੇ ਲੈ ਕੇ ਆਇਓ, ਓਨਾ ਚਿਰ ਹਿੱਲਿਓ ਨਾ ਉੱਥੇ।
ਪਤਾ ਨਹੀਂ ਵਿਚਾਰੇ ਧੀਆਂ ਦੇ ਮਾਪਿਓ ਕਿਤਨਾ ਕਰਕੇ ਪੈਸੇ ਦਿੰਦੇ ਆ, ਕਿੱਥੋਂ ਵਿਆਜੀ ਫੜਦੇ, ਕੀ ਵੇਚਦੇ, ਕੀ ਕਰਦੇ। ਮੈਨੂੰ ਅੱਜ ਉਹ ਚੀਜ਼ਾਂ ਦਾ ਅਹਿਸਾਸ ਹੋਣ ਡਿਆ, ਕਿਉਂਕਿ ਮੇਰਾ ਉਹ ਆਪਣਾ ਖੂਨ ਆ ਨਾ, ਮੇਰੀ ਆਪਣੀ ਕੁੱਖੋਂ ਜਨਮ ਲਿਆ ਨਾ ਉਹਨੇ, ਤਦ ਮੈਨੂੰ ਦਰਦ ਹੋਣ ਡਿਆ। ਉਹ ਬਗਾਨੀਆਂ ਸੀ ਨਾ, ਉਹਨਾਂ ਦਾ ਦਰਦ ਤਦ ਨਹੀਂ ਹੋਇਆ। ਅੱਜ ਮੇਰੀ ਕੁੜੀ ਦਵਾਈ ਲੱਗੀ ਪੀਣ ਤੇ ਮੇਰੇ ਕਲੇਜੇ ਨੂੰ ਕੁਝ ਹੋਇਆ, ਤੇ ਜਦੋਂ ਮੈਂ ਵਿਮਲ ਨੂੰ ਦਵਾਈ ਦੇਣ ਡਈ ਸੀ, ਜ਼ਬਰਦਸਤੀ ਉਹਨੂੰ ਪਿਆਣ ਡਈ ਸੀ ਦਵਾਈ, ਤੇ ਆਪਣੇ ਪੁੱਤ ਨੂੰ ਵੀ ਮੈਂ ਕਿਹਾ ਕਿ ਪੁੱਤਰਾ ਸ਼ੇਰ ਬਣ, ਪਾ ਦੇ ਇਹਦੀ ਰੋਟੀ 'ਚ ਦਵਾਈ, ਮਾਰ ਦੇ ਇਹਨੂੰ। ਉਹ ਬਗਾਨੀਆਂ ਸੀ ਨਾ ਤਦ ਕਰਕੇ। ਪਰ ਰੱਬ ਨੇੜੇ ਹੀ ਆ। ਜੇ ਮੈਂ ਕਿਸੇ ਦੇ ਧੀਆਂ ਨਾਲ ਮਾੜਾ ਕਰਦੀ ਰਹੀ ਆ ਨਾ, ਉਹਨਾਂ ਦੀਆਂ ਮਾਵਾਂ ਅੱਖਾਂ ਦੇ ਸਾਹਮਣੇ ਨਹੀਂ ਸੀ ਹੈਗੀਆਂ, ਪਰ ਅੱਜ ਮੇਰੀ ਧੀ ਮੇਰੀ ਅੱਖਾਂ ਦੇ ਸਾਹਮਣੇ ਸਭ ਕੁਝ ਕਰਨ ਡਈ ਹੈ, ਅੱਖਾਂ ਦੇ ਸਾਹਮਣੇ ਸਭ ਕੁਝ ਕਰਨ ਡਈ ਹੈ।
ਮੰਮੀ ਜੀ, ਹੌਸਲਾ ਰੱਖੋ, ਕੋਈ ਗੱਲ ਨਹੀਂ। ਗੁਰਪ੍ਰੀਤ ਨੂੰ ਬਸ ਆਪਾਂ ਜਲਦੀ ਘਰ ਭੇਜ ਦੇਣਾ ਹੈ। ਤੁਸੀਂ ਟੈਨਸ਼ਨ ਨਾ ਲਓ ਕਿਸੇ ਕਿਸਮ ਦੀ। ਮੰਮੀ, ਮੈਂ ਕੁਝ ਕਰਾਂ ਗੁਰਪ੍ਰੀਤ ਲਈ? ਉਹਨੇ ਮੇਰੇ ਤੋਂ ਆਸ ਰੱਖੀ ਆ, ਰੋ ਰੋ ਕੇ ਕਹਿੰਦੀ ਆ ਕਿ ਭਾਬੀ ਤੂੰ ਕੁਝ ਕਰ, ਮੈਨੂੰ ਮੇਰੇ ਘਰ ਪਹੁੰਚਾ ਦੇ। ਮੰਮੀ ਦੱਸੋ, ਮੈਂ ਕਹਾਂ ਆਪਣੀ ਮਾਂ ਨੂੰ ਕੁਝ ਕੁਝ ਕਰੇ ਤੁਹਾਡੀ ਧੀ ਦਾ ਘਰ ਵਸਾਉਣ ਲਈ?
ਨਹੀਂ ਪੁੱਤ, ਤੂੰ ਨਹੀਂ ਕਿਸੇ ਨੂੰ ਕੁਝ ਵੀ ਕਹਿਣਾ। ਕਹਿੰਦੇ ਆ ਰੱਬ ਹੈਗਾ ਇਸ ਦੁਨੀਆ ਤੇ, ਵਾਕਈ ਰੱਬ ਹੈਗਾ। ਜੇ ਮੇਰੀ ਧੀ ਨੇ ਉਸ ਘਰ 'ਚ ਜਾਣਾ ਹੋਇਆ ਨਾ, ਰੱਬ ਨੇ ਆਪਣੇ ਆਪ ਕੋਈ ਜ਼ਰੀਆ ਬਣਾ ਦੇਣਾ, ਉਹਨੇ ਆਪਣੇ ਘਰ ਚਲੇ ਜਾਣਾ। ਪਰ ਮੇਰੀ ਧੀਏ, ਤੂੰ ਆਪਣੇ ਘਰ ਕੁਝ ਨਹੀਂ ਕਹਿਣਾ।
ਬੜੀ ਮੁਸ਼ਕਲ ਮੇਰੀ ਇੱਜ਼ਤ ਬਣਨ ਡਈ ਹੈ। ਮੈਂ ਨਹੀਂ ਚਾਹੁੰਦੀ ਕਿ ਮੇਰੀ ਇੱਜ਼ਤ ਫਿਰ ਮਿੱਟੀ 'ਚ ਰੁਲ ਜਾਵੇ। ਉਹਨਾਂ ਨੇ ਤੇ ਇਹੋ ਹੀ ਕਹਿਣਾ ਨਾ, ਇਹਦੇ ਵਿੱਚ ਵੀ ਇਹਦੀ ਕੋਈ ਚਾਲ ਸੀ। ਨਹੀਂ ਸ਼ਮੀ, ਆਪੇ ਜੋ ਵਾਹਿਗੁਰੂ ਜੀ ਕਰਨਗੇ ਨਾ, ਸਭ ਠੀਕ ਕਰਨਗੇ। ਕਿਸੇ ਨੂੰ ਨਹੀਂ ਕੁਝ ਕਹਿਣਾ।
ਮੰਮੀ, ਪਰ ਮੈਂ ਵੀ ਇਸ ਘਰ ਦੀ ਮੈਂਬਰ ਹਾਂ, ਮੇਰੇ ਵੀ ਕੁਝ ਫਰਜ਼ ਬਣਦੇ ਨੇ। ਗੁਰਪ੍ਰੀਤ ਦੀ ਲਾਈਫ 'ਚ ਖੁਸ਼ੀਆਂ ਭਰਨ ਲਈ ਮੇਰੇ ਵੀ ਕੁਝ ਫਰਜ਼ ਨੇ ਮੰਮੀ। ਤੁਸੀਂ ਸਮਝ ਸਕਦੇ ਹੋ ਮੈਂ ਕੀ ਕਹਿਣਾ ਚਾਹੁੰਦੀ ਤੁਹਾਨੂੰ।
ਸ਼ਮੀ, ਫਰਜ਼ਾਂ ਤੋਂ ਤੁਸੀਂ ਦੋਵੇਂ ਨੂੰਹਾਂ ਕਦੀ ਭੱਜੀਆਂ ਨਹੀਂ, ਮੈਂ ਹੀ ਆਪਣੇ ਫਰਜ਼ਾਂ ਤੋਂ ਭੱਜਦੀ ਰਹੀ ਹਾਂ। ਬਸ ਸ਼ਮੀ, ਜਾ ਤੂੰ, ਮੈਨੂੰ ਇਕੱਲੀ ਬੈਠੀ ਰਹਿਣ ਦੇ।
ਮੰਮੀ, ਜਿੰਨਾ ਮਰਜ਼ੀ ਮੈਂ ਅੱਜ ਤੱਕ ਤੁਹਾਡੇ ਸਾਰਿਆਂ ਨਾਲ ਲੜਦੀ ਰਹੀ ਹਾਂ, ਬੜਾ ਕੁਝ ਇਦਾਂ ਦਾ ਸੀ ਜੋ ਮੈਨੂੰ ਨਹੀਂ ਚੰਗਾ ਲੱਗਦਾ ਰਿਹਾ ਇਸ ਪਰਿਵਾਰ 'ਚ, ਪਰ ਫਿਰ ਵੀ ਮੈਂ ਤੁਹਾਡੀਆਂ ਅੱਖਾਂ 'ਚ ਅੱਥਰੂ ਨਹੀਂ ਵੇਖ ਸਕਦੀ ਮੰਮੀ। ਮੈਨੂੰ ਬੜਾ ਹੋਰ ਤਰ੍ਹਾਂ ਕਿ ਹੁੰਦਾ ਹੈ। ਮੈਨੂੰ ਐਂ ਲੱਗਦਾ ਹੈ, ਮੇਰਾ ਪਰਿਵਾਰ ਮੁਸੀਬਤ 'ਚ ਹੈ ਤੇ ਮੈਨੂੰ ਕੁਝ ਕਰਨਾ ਚਾਹੀਦਾ ਉਹਨਾਂ ਵਾਸਤੇ। ਪਰ ਚਲੋ, ਜਿੱਦਾਂ ਤੁਹਾਡੀ ਇੱਛਾ ਆ, ਕੋਈ ਗੱਲ ਨਹੀਂ।
ਜਾ ਤੂੰ, ਮੈਨੂੰ ਥੋੜ੍ਹੀ ਦੇਰ ਇਕੱਲੀ ਬਹਿਣ ਦੇ, ਜਾ।